ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ। ਜਿਹੜੀਆਂ ਭੈਣਾਂ ਦੀਵਾਲੀ ਅੱਜ ਮਨਾ ਰਹੀਆਂ ਨੇ ਜਾਂ ਕੱਲ੍ਹ ਮਨਾ ਰਹੀਆਂ ਨੇ, ਬੰਦੀ ਛੋੜ ਦਿਵਸ, ਸਾਰੀਆਂ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਉਸ ਸੱਚੇ ਪਾਤਸ਼ਾਹ ਤੋਂ ਅਰਦਾਸ ਕਰਦੇ ਹਾਂ ਕਿ ਸਭ ਦੇ ਘਰਾਂ 'ਚ ਦੀਵੇ ਬਲਦੇ ਰਹਿਣ, ਸਾਰਿਆਂ ਦੇ ਘਰੇ ਹਾਸੇ ਖੇੜਦੇ ਰਹਿਣ। ਆਪਣਾ ਪੰਜਾਬ ਹੱਸਦਾ ਵਸਦਾ ਸਦਾ ਲਈ ਹੀ ਰਹੇ। ਤੇ ਜਿਹੜਾ ਸੂਟ ਅੱਜ ਮੈਂ ਪਾਇਆ ਹੋਇਆ ਹੈ, ਬੜਾ ਸੋਹਣਾ ਸੂਟ ਹੈ, ਐਮਬ੍ਰੋਇਡਰੀ ਹੈ, ਤੁਸੀਂ ਇਹਦਾ ਦੇਖ ਸਕਦੇ ਹੋ ਜੀ। ਇਹ ਇਸ ਦੀ ਐਮਬ੍ਰੋਇਡਰੀ ਹੈ, ਹੈਨਾ? ਬਾਹਾਂ ਦੇ ਉੱਤੇ ਹੈ, ਸੂਟ ਦੇ ਬੇਸ ਧਾਗੇ ਦੇ ਨਾਲ ਹੈ ਤੇ ਕੰਟਰਾਸਟਡ ਦੇ ਨਾਲ ਹੈ, ਨਾਲ ਅਸੀਂ ਪੱਟੀ ਦਿੱਤੀ ਹੋਈ ਹੈ, ਬੜਾ ਸੋਹਣਾ ਇਹਦੀਆਂ ਬਾਹਾਂ ਦਿੱਤੀਆਂ ਨੇ। ਤੇ ਇਹਨਾਂ ਦੇ ਕਾਰਨਰਸ ਤੇ ਫਲਾਵਰ ਬਣਾਏ ਹੋਏ ਨੇ, ਕਾਰਨਰ ਤੇ ਫੁੱਲ ਹੈ ਜੀ, ਨਾਲ ਫਿਨਿਸ਼ਿੰਗ ਪੱਟੀ ਹੈ, ਬੈਕ ਫਰੰਟ ਕਾਰਨਰ ਤੇ ਦੋਨਾਂ ਤੇ ਫਲਾਵਰ ਨੇ, ਤੁਸੀਂ ਅੱਗੇ ਵੀ ਪਿੱਛੇ ਵੀ ਬਣਾ ਸਕਦੇ ਹੋ। ਨਾਲ ਇਹ ਬਰੀਕ ਜਿਹੀ ਬੇਲ ਹੈ ਜੀ, ਦੋਨੇ ਕਾਰਨਰਸ ਦੇ ਉੱਤੇ ਹੈ। ਨੈਕ ਲਾਈਨ ਹੈ ਜੀ ਇਸ ਦਾ, ਨੈਕ ਲਾਈਨ ਵੀ ਬੜਾ ਸੋਹਣਾ ਦਿੱਤਾ ਹੋਇਆ ਇਸ ਤਰੀਕੇ ਦੇ ਨਾਲ। ਤੁਸੀਂ ਇਸ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਬਣਾ ਸਕਦੇ ਹੋ, ਕੋਈ ਵੀ ਫੈਬਰਿਕ ਹੈ ਉਸ ਤੇ ਬਣਾ ਸਕਦੇ ਹੋ। ਜਿਹੜਾ ਸੂਟ ਮੈਂ ਪਾਇਆ ਹੋਇਆ ਇਹ ਲਾਸਟ ਪੀਸ ਹੈ ਜੀ, ਇਸ ਨੂੰ ਤੁਸੀਂ ਆਰਡਰ ਕਰ ਸਕਦੇ ਹੋ, ਇਹ ਸ਼ਾਮੀਂ ਇਹ ਤੁਹਾਨੂੰ ਮਿਲ ਜੂਗਾ ਕਿਉਂਕਿ ਅਸੀਂ ਕੁਝ ਟਾਈਮ ਪੀਰੀਅਡ ਦੇ ਲਈ ਮੈਂ ਪਾਇਆ ਹੈ। ਜੇ ਭੈਣ ਨੂੰ ਕਿਸੇ ਨੂੰ ਵੀ ਇਹ ਚੰਗਾ ਲੱਗਦਾ ਤਾਂ ਤੁਸੀਂ ਇਸ ਨੂੰ ਵੀ ਆਰਡਰ ਕਰ ਸਕਦੇ ਹੋ, ਹੈਨਾ? ਤੇ ਇੱਕ ਅਸੀਂ ਅੱਜ ਦੇ ਦਿਨ ਤੋਂ ਇੱਕ ਡਰਾਅ ਸ਼ੁਰੂ ਕਰਾਂਗੇ ਜੀ, ਸਕੀਮ ਸ਼ੁਰੂ ਕਰ ਰਹੇ ਹਾਂ। ਜਿਹੜੀਆਂ ਭੈਣਾਂ ਨੇ ਹੁਣ ਤੱਕ ਸਾਡੇ ਆਨਲਾਈਨ ਕਸਟਮਰ ਨੇ, ਇੱਕ ਤਾਂ ਪਹਿਲਾਂ ਅਸੀਂ ਨੇ ਕੀਤਾ ਕਿ ਜਿੰਨੀ ਵੀ ਸਾਡੀ ਆਨਲਾਈਨ ਸੇਲ ਹੈ ਉਹਦੇ ਚੋਂ 10% ਅਸੀਂ ਹੜ੍ਹ ਪੀੜਤਾਂ ਲਈ, ਜਿਹੜੇ ਵੀ ਪਿੱਛੇ ਪੰਜਾਬ ਦੇ ਆਏ ਹੋਏ ਸੀਗੇ, ਉਹਨਾਂ ਦੇ ਲਈ ਹੀ ਸਾਈਡ ਤੇ ਰੱਖ ਰਹੇ ਹਾਂ। ਤੇ ਹੁਣ ਤੋਂ ਇਹ ਸਕੀਮ ਹੈ ਕਿ ਜਿੰਨੇ ਵੀ ਸਾਡੇ ਆਨਲਾਈਨ ਕਸਟਮਰਸ ਨੇ, ਅਸੀਂ ਉਹਨਾਂ ਦੇ ਨਾਮ ਨੋਟ ਡਾਊਨ ਕੀਤੇ ਹੋਏ ਨੇ, ਉਹਨਾਂ ਦਾ ਨਾਮ ਵਿੱਚ ਇਨਕਲੂਡ ਕਰਾਂਗੇ ਤੇ ਗੁਰਪੁਰਬ ਤੱਕ ਇਹ ਸਕੀਮ ਚੱਲ ਰਹੀ ਹੈ। ਜਿਹੜੀਆਂ ਵੀ ਭੈਣਾਂ ਨੇ ਸਾਥੋਂ ਸ਼ਾਪਿੰਗ ਕੀਤੀ ਹੈ, ਉਹਨਾਂ ਦੇ ਲਈ ਉਹਨਾਂ ਦੇ ਡਰਾਅ ਲਾਈਵ ਆਵਾਂਗੇ ਗੁਰਪੁਰਬ ਵਾਲੇ ਦਿਨ ਤੇ ਸਭ ਦੇ ਨਾਮ ਦੀਆਂ ਸਲਿੱਪਸ ਦਵਾਂਗੇ, ਠੀਕ ਹੈ? ਤੇ ਇੱਕ ਤਿੰਨ ਸੂਟ ਅਸੀਂ ਫ੍ਰੀ ਦਵਾਂਗੇ ਉਹਨਾਂ ਨੂੰ, ਜਿਹੜੀਆਂ ਵੀ ਭੈਣਾਂ ਦੇ ਨਾਮ ਆਉਣਗੇ, ਲਾਈਵ ਕਰਾਂਗੇ, ਸਭ ਦੇ ਸਾਹਮਣੇ ਕਰਾਂਗੇ। ਕੁਝ ਨਾਮ ਅਸੀਂ ਨੋਟ ਡਾਊਨ ਕੀਤੇ ਹੋਏ ਨੇ, ਮੈਂ ਦੱਸ ਦਿੰਨੀ ਆ, ਪਰ ਕਈ ਵਾਰ ਕੋਈ ਭੈਣਾਂ ਦੇ ਨਾਮ ਰਹਿ ਜਾਂਦੇ ਨੇ ਤਾਂ ਪਲੀਜ਼ ਤੁਸੀਂ ਸਾਨੂੰ YouTube ਤੇ ਮੈਂਸ਼ਨ ਕਰ ਦਿਓ ਵੀਡੀਓਜ਼ ਦੇ ਵਿੱਚ, ਤੇ ਮੈਕਸਿਮਮ ਜਿੰਨੀ ਵੀ ਹੈਗੀ ਹੈ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੀਆਂ ਭੈਣਾਂ ਵੀ ਵੀਡੀਓਜ਼ ਨੂੰ ਸ਼ੇਅਰ ਕਰ ਰਹੀਆਂ ਨੇ, ਮੈਕਸਿਮਮ ਸ਼ੇਅਰ ਕਰਿਓ ਤੇ WhatsApp status ਤੇ ਵੀ ਕਰਿਓ ਤੇ YouTube ਦੇ ਕਮੈਂਟ ਬਾਕਸ ਤੇ ਜਾ ਕੇ ਪਲੀਜ਼ ਕਮੈਂਟਸ ਜ਼ਰੂਰ ਕਰਿਓ, ਜਿਹੜੀ ਕੋਈ ਭੈਣ ਰਹਿ ਗਈ ਉਹ ਵੀ ਤੇ ਜਿਹੜੀਆਂ ਭੈਣਾਂ ਦੂਸਰੀਆਂ ਨੇ ਉਹ ਵੀ। ਅਸੀਂ ਤਿੰਨ ਸੂਟ ਡਰਾਅ ਦੇ ਵਿੱਚ ਕੱਢਾਂਗੇ, ਗੁਰਪੁਰਬ ਵਾਲੇ ਦਿਨ ਲਾਈਵ ਹੋਵਾਂਗੇ ਸਾਰਿਆਂ ਦੇ ਸਾਹਮਣੇ। ਚਲੋ ਜੀ, ਜਿਹੜਾ ਨਾਮ ਹੈਗੇ ਨੇ, ਪਹਿਲਾ ਹੈਗਾ ਜੀ ਜਗਮੀਤ, ਕੁਲਵੰਤ ਅਨੂਪਗੜ੍ਹ, ਸਲਵਿੰਦਰ, ਗੁਰਦੀਪ ਭੈਣੀ ਬਾਗਾ, ਮਨਪ੍ਰੀਤ ਸਰਦੂਲੇ ਵਾਲਾ, ਸੰਦੀਪ ਸਰਦੂਲੇ ਵਾਲਾ, ਰਵੂ ਤੇ ਪਰਮੀਤਾ, ਨਰਿੰਦਰ ਕੈਨੇਡਾ, ਸਰਬਜੀਤ ਕੈਨੇਡਾ, ਰਾਣੀ ਅਮਰੀਕਾ।
ਤੇ ਸਿਮਰ, ਵਿਮਲਾ, ਸੋਨਿਕਾ, ਅਮਰਜੀਤ, ਪ੍ਰੀਤ ਕਮਲ, ਅਮਰਜੀਤ ਮੈਮ, ਪ੍ਰੀਤ ਕਮਲ, ਮਨਜੀਤ, ਨਵਨੀਤ, ਗੁੱਡੀ ਭੈਣ, ਨਰਿੰਦਰ ਬਾਜਵਾ ਆਸਟ੍ਰੇਲੀਆ, ਰਵਨੀਤ ਆਸਟ੍ਰੇਲੀਆ, ਗੁਰਮੀਤ ਉੱਤਰਾਖੰਡ, ਰਜਨੀਕ ਬੰਬੇ, ਰਜਿੰਦਰ ਬੰਬੇ, ਜਗਦੀਪ ਗੋਨਿਆਣਾ, ਅੰਮ੍ਰਿਤ ਕਾਲਿਆਂਵਾਲੀ, ਕੁਲਵਿੰਦਰ ਸੰਗਰੀਆਂ, ਨੈਂਸੀ ਅਮਰੀਕਾ, ਬਲਜਿੰਦਰ ਸ਼ੈਣੇ, ਕਰਮਜੀਤ ਸੰਗਰੂਰ, ਦਵਿੰਦਰਜੀਤ ਰਾਜਸਥਾਨ। ਦੋ ਭੈਣਾਂ ਜਰਮਨੀ ਤੋਂ ਸੀਗੀ, ਮੈਨੂੰ ਉਹਨਾਂ ਦਾ ਨਾਮ ਧਿਆਨ 'ਚ ਨਹੀਂ ਆ ਰਿਹਾ ਹੈਗਾ। ਦੋ ਭੈਣਾਂ ਜਰਮਨੀ ਤੋਂ ਨੇ, ਪਲੀਜ਼ ਜੇ ਤੁਸੀਂ ਸਾਡਾ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਆਪਦਾ ਨਾਮ ਉਹ ਕਰ ਦਿਓ। ਮੈਂ ਤੁਹਾਡਾ ਨੰਬਰ ਮੈਨੂੰ ਲੱਗਦਾ ਸ਼ਾਇਦ ਸਕਿਪ ਹੋ ਗਿਆ, ਹਨਾ। ਸੋਨੀਆ ਰੰਧਾਵਾ, ਰਮਨ, ਰਮਨ ਖੁਸ਼ੀ, ਪਵਨੀਤ ਗੋਵਿੰਦਪੁਰਾ ਤੇ ਰਜਨੀਕ। ਜਿਹੜੀਆਂ ਭੈਣਾਂ ਵਿੱਚ ਕਈ ਨਾਮ ਰਹਿ ਗਏ ਹੋਣਗੇ, ਜ਼ਰੂਰ ਪਲੀਜ਼ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਆਪਦੇ ਮੈਂਸ਼ਨ ਕਰ ਦਿਓ। ਜਿੰਨੇ ਵੀ ਸਾਡੇ ਆਨਲਾਈਨ ਕਸਟਮਰਸ ਨੇ, ਹਨਾ, ਅਸੀਂ ਸਭ ਦੇ ਸਾਹਮਣੇ ਉਹ ਕਰਾਂਗੇ। ਜਿਹੜੇ ਹੁਣ ਤੋਂ ਲੈ ਕੇ ਅਸੀਂ ਮੈਕਸਿਮਮ ਕੋਸ਼ਿਸ਼ ਕਰਾਂਗੇ ਕਿ ਸੇਲ ਆਊਟ ਤੇ ਕੱਢਾਂਗੇ ਸਾਰੇ ਸੂਟਸ, ਦੁਬਾਰੇ ਸੇਲ ਆਊਟ ਤੇ ਕੱਢਾਂਗੇ ਜਿਹੜੇ ਸੂਟ ਸਾਡੇ ਕੋਲ ਹੈਗੇ ਨੇ, ਬੜੇ ਰੀਜ਼ਨੇਬਲ ਪ੍ਰਾਈਸਿਸ ਤੇ। ਬਹੁਤ ਸੋਹਣੇ ਸੂਟਸ ਨੇ, ਬਹੁਤ ਰੇਂਜ 'ਚ ਹੋਣਗੇ। ਪਹਿਲਾ ਸੂਟ ਹੈ ਜੀ, ਕਾਟਨ ਤੇ ਹੈ, ਥਿਕ ਬੇਸ ਦੇ ਉੱਤੇ ਹੈ, ਔਰੇਂਜ ਜਿਹਾ ਸੂਟ ਹੈ ਜੀ ਇਹ, ਜਿਹੇ ਜਿਹਾ ਮੈਂ ਖਿੜਮਾ ਜਿਹਾ ਰੰਗ ਹੈ ਜੀ ਔਰੇਂਜ ਦਾ, ਬਲੌਕ ਪ੍ਰਿੰਟ ਦਾ ਇਹ ਸੂਟ ਰਹੂਗਾ ਜੀ। ਬਲੌਕ ਪ੍ਰਿੰਟ ਦਾ ਇਹ ਸੂਟ ਹੈ ਜੀ, ਇਸ ਤਰੀਕੇ ਦੇ ਨਾਲ ਹੈ ਇਹਦਾ ਘੇਰਾ। ਆਹ ਸ਼ਰਟ ਦੇ ਵਿੱਚ ਬੁੱਟੀ ਰਹੂਗੀ ਜੀ, ਵੀ ਨੈਕ ਹੈ, ਠੀਕ ਹੈ। ਤੇ ਆਹ ਇਹਨਾਂ ਦੀਆਂ ਬੈਕ ਸਲੀਵਸ ਆ ਜਾਣਗੀਆਂ, ਸਲੀਵਸ ਤੇ ਆ ਜਾਣਗੀਆਂ ਤੇ ਇਹੀ ਸੇਮ ਇਹਦਾ ਪੈਟਰਨ ਬੈਕ ਤੇ ਆਊਗਾ ਜੀ। ਇਹ ਜਿਹੜਾ ਕੱਪੜਾ ਹੈ ਜੀ, ਫਿਲਹਾਲ ਹੁਣ ਦੇ ਸੀਜ਼ਨ 'ਚ ਵੀ ਅੱਗੇ ਪਊਗਾ, ਗਫ ਹੈ, ਬਿਲਕੁਲ ਟੋਟਲੀ ਕਾਟਨ ਨਹੀਂ ਹੈਗਾ, ਗਫ ਹੈ ਇਹ। ਮੈਕਸਿਮਮ ਗਰਮੀਆਂ ਹੀ ਚੱਲ ਰਹੀਆਂ ਨੇ ਹਜੇ ਫਿਲਹਾਲ ਤਾਂ, ਤੁਹਾਡੇ ਅੱਗੇ ਵੀ ਆਉਣ ਵਾਲੇ ਸੀਜ਼ਨ 'ਚ ਇਹ ਪੈ ਜਾਊਗਾ। ਇਹਦੇ ਨਾਲ ਪਿਓਰ ਕਾਟਨ ਦਾ ਕੋਟਾ ਡੋਰੀਆ ਸੌਫਟ ਵਾਲਾ ਯੂਜ਼ ਕੀਤਾ ਹੋਇਆ, ਵਧੀਆ ਕੁਆਲਿਟੀ ਵਾਲਾ ਯੂਜ਼ ਕੀਤਾ ਹੋਇਆ, ਹਲਕੀ ਕੁਆਲਿਟੀ ਦਾ ਨਹੀਂ ਕੀਤਾ। ਪ੍ਰਾਈਸ ਇਸ ਦੀ 1700 ਰੁਪਏ ਜੀ, ਡਿਸਕਾਊਂਟ ਦੇ ਵਿੱਚ ਪ੍ਰਾਈਸ ਇਸ ਦੀ 1700 ਹੈ। ਜੇ ਤੁਹਾਨੂੰ ਇਹ ਸੂਟ ਚੰਗਾ ਲੱਗ ਰਿਹਾ, ਤੁਸੀਂ ਇਸ ਦਾ ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਅਗਲਾ ਸੂਟ ਹੈ ਜੀ, ਇਹ ਕਾਟਨ ਦੇ ਉੱਤੇ ਹੀ ਰਹੂਗਾ, ਪਰ ਇਹ ਕੈਮਰਿਕ ਹੈ ਜੀ। ਇਹ ਕੈਮਰਿਕ ਕਾਟਨ ਦੇ ਉੱਤੇ ਹੈ। ਜਿਹੜਾ ਨਿਚਲਾ ਸੂਟ ਹੈ ਥੋੜਾ ਗਫ ਹੈ, ਹਨਾ, ਹੈਗਾ ਤਾਂ ਕਾਟਨ ਹੈ ਪਰ ਇਹ ਥਿਕ ਹੈ। ਇਹ ਕੈਮਰਿਕ ਤੇ ਹੈ ਜੀ, ਕੈਮਰਿਕ ਤੇ ਹੈਗਾ ਤੇ ਪੀਲਾ ਜਿਹਾ ਮਿੱਠਾ ਜਿਹਾ ਅੰਬਰਸੀਆ ਜਿਹਾ ਬੜਾ ਸੋਹਣਾ ਰੰਗ ਹੈ, ਬਲੌਕ ਦਾ ਹੀ ਸੂਟ ਹੈ। ਇਹ ਇਹਦਾ ਨੈਕਲਾਈਨ ਹੈ ਜੀ, ਨੈਕਲਾਈਨ ਹੈ, ਦੋ ਧਾਗਿਆਂ ਨਾਲ ਇਹ, ਦੋ ਕਲਰਸ ਦੇ ਨਾਲ ਇਹ ਬਣਿਆ ਹੋਇਆ, royal blue and bottle green ਦਾ ਇਹਦਾ ਕੰਬੀਨੇਸ਼ਨ ਹੈ। ਸਾਈਡ ਪੈਨਲਸ ਤੇ ਆ ਜਾਊਗਾ, ਚਾਕਾਂ ਦੇ ਉੱਤੇ, ਕਮਰ ਦੇ ਉੱਤੇ ਆ ਥੋੜਾ ਡਿਜ਼ਾਈਨ ਆ ਜਾਊਗਾ। ਆ ਸੈਂਟਰ ਹੈ ਜਿਹੜਾ, ਹਨਾ, ਹੁੰਦਾ ਹੈ। ਤੇ ਆਹ ਬੈਕ ਤੇ ਬੁੱਟੀਆਂ ਰਹਿਣਗੀਆਂ ਜੀ ਇਹਦੀਆਂ, ਬੈਕ ਸ਼ਰਟ ਦੇ ਉੱਤੇ ਬੁੱਟੀਆਂ ਰਹਿਣਗੀਆਂ। ਐਵੇਂ ਜੁਕਰ ਇਹਨਾਂ ਦੀਆਂ ਬਾਹਾਂ ਤੇ ਹੈ, ਬਾਹਾਂ ਤੇ ਆਹ ਚੀਜ਼ ਰਹੂਗੀ। ਬੈਕ ਵੀ ਫੁੱਲੀ ਹੈਵੀ ਰਹਿਣਗੀਆਂ ਜੀ। ਆਹ ਇਹਨਾਂ ਦੀਆਂ ਬਾਹਾਂ ਰਹਿਣਗੀਆਂ ਤੇ ਇਹੀ ਇਹਨਾਂ ਦਾ ਬੈਕ ਘੇਰਾ। ਬੈਕ ਘੇਰੇ ਤੇ ਰਹੂਗਾ। ਤੇ ਦੁਪੱਟਾ ਜਿਹੜਾ ਹੈਗਾ ਇਹਦਾ ਸੌਫਟ ਕੋਟਾ ਡੋਰੀਆ ਦਾ, ਵਧੀਆ ਕੁਆਲਿਟੀ ਵਾਲਾ ਹੈ ਜੀ। ਪ੍ਰਾਈਸ ਸੇਮ ਇਸ ਦੀ ਵੀ 1700 ਹੀ ਰਹੂਗੀ। ਇਹ ਜਿਹੜੇ ਵੀ ਸੂਟ ਦਿਖਾ ਰਹੇ ਹਾਂ ਡਿਸਕਾਊਂਟ ਤੇ ਨੇ, ਬਿਲਕੁਲ ਨੇ। ਜੇ ਤੁਸੀਂ ਆਪਦਾ ਕੱਪੜਾ ਲੈ ਕੇ ਵੀ ਤਿਆਰ ਕਰਾਓਗੇ ਤਾਂ ਤੁਹਾਨੂੰ ਇਦੋਂ ਮਹਿੰਗੇ ਹੀ ਪੈਣਗੇ, ਤੋਂ ਸਸਤਾ ਨਹੀਂ ਪੈਂਦਾ ਹੈਗਾ। ਜਿਹੜੇ ਪ੍ਰਾਈਸਿਸ ਤੇ ਅਸੀਂ ਥਰੋ ਅਵੇ ਪ੍ਰਾਈਸਿਸ ਤੇ ਸੇਲ ਆਊਟ ਕਰ ਰਹੇ ਹਾਂ, ਹਨਾ। ਨੰਬਰ ਹੈਗਾ ਜੀ 9417710432 ਤੇ ਸਾਨੂੰ ਮੈਸੇਜ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ, 9417710432। ਤੇ ਸਾਰੀਆਂ ਭੈਣਾਂ ਨੂੰ ਐ ਹੈਗਾ ਕਿ ਪਲੀਜ਼ YouTube ਤੇ ਜਾ ਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ, ਹਨਾ। ਕੁਲਵੀਰ ਭੈਣ ਹੈ ਜਿਹੜੇ ਕਰ ਰਹੇ ਨੇ ਅੱਜ ਕੱਲ, ਸੌਰੀ ਮੈਂ ਉਹਨਾਂ ਦਾ ਨਾਮ ਲੈਣਾ ਭੁੱਲ ਗਈ। ਕੁਲਵੀਰ ਹੋ ਗਏ, ਸਵਰਨਜੀਤ ਹੋ ਗਏ, ਕੁਕਿੰਗ ਮਾਸਟਰਸ ਵਾਲੇ ਹੋ ਗਏ, ਹੋਰ ਵੀ ਕਈ ਨਾਮ ਨੇ ਹੁਣ ਰਹਿ ਗਏ ਮੇਰੇ। ਚਲੋ ਜੀ, ਇਹ ਵੀ ਕਾਟਨ ਤੇ ਹੈ ਜੀ, ਕੈਮਰਿਕ ਦਾ ਫਾਈਨ ਵਾਲਾ ਵਧੀਆ ਕਾਟਨ ਹੈ ਜੀ ਇਹ। ਤੇ ਇਸ ਤੇ ਫਲਾਵਰਸ ਨੇ, ਫਲਾਵਰਸ ਦੇ ਮੋਟਿਫ ਨੇ, ਫੌਜੀ ਰੰਗ ਹੈ ਇਹ। ਲਾਸਟ ਪੀਸ ਹੀ ਹੈ ਜੀ ਸਾਡੇ ਕੋਲੇ, ਹਨਾ। ਇਹ ਫਲਾਵਰਸ ਰਹਿਣਗੇ ਚੰਗਾ ਇਹਨਾਂ ਦਾ, ਐਡਾ ਹੀ ਫੁੱਲ ਬਾਹਾਂ ਤੇ ਆਊਗਾ, ਐਡਾ ਹੀ ਫੁੱਲ ਇਸ ਦਾ ਬਾਹਾਂ ਤੇ ਆ ਰਿਹਾ ਹੈ ਜੀ ਇਸ ਤਰੀਕੇ ਦੇ ਨਾਲ। ਤੇ ਜਿਹੜਾ ਇਹਦਾ ਹੈਗਾ ਕੋਟਾ ਡੋਰੀਆ ਦਾ ਹੀ ਦੁਪੱਟਾ, ਤੇ ਦੁਪੱਟੇ ਤੇ ਇਸ ਤਰੀਕੇ ਦੇ ਨਾਲ ਕੀਤਾ ਹੋਇਆ, ਦੁਪੱਟੇ ਦੇ ਇਸ ਤਰੀਕੇ ਦੇ ਨਾਲ ਕੀਤਾ ਹੋਇਆ ਇਹ। ਪ੍ਰਾਈਸ ਇਸ ਦੀ ਵੀ 1700 ਹੀ ਰਹੂਗੀ, ਥਰੋ ਅਵੇ ਪ੍ਰਾਈਸਿਸ ਨੇ, 1700 ਇਸ ਦੀ ਪ੍ਰਾਈਸ ਹੈ, ਡਿਸਕਾਊਂਟ ਤੇ ਰਹੂਗਾ ਜੀ। ਨੈਕਸਟ ਸੂਟ ਹੈ ਜੀ, ਕੈਮਰਿਕ ਦੇ ਉੱਤੇ ਹੀ ਹੈ, ਲਾਈਟ ਜਿਹਾ ਸ਼ੇਡ ਹੈ ਜੀ ਇਹ, ਬਹੁਤ ਸੋਹਣਾ ਲਾਈਟ ਜਿਹਾ ਇਹ ਸ਼ੇਡ ਹੈ, ਬਹੁਤ ਹੀ ਪਿਆਰਾ। ਤੇ ਜਿਹੜੇ ਸੂਟਸ ਨੇ ਇਹਨਾਂ ਦੇ ਵਿੱਚ ਸ਼ਿਪਿੰਗ ਇਨਕਲੂਡ ਨਹੀਂ ਹੈਗੀ। ਜੇ ਦੋ ਸੂਟ ਲਓਗੇ ਤਾਂ ਸ਼ਿਪਿੰਗ ਇਨਕਲੂਡਡ ਹੋਊਗੀ, ਜੇ ਸਿੰਗਲ ਸੂਟ ਲਓਗੇ ਫਿਰ ਇਹਨਾਂ ਦੇ ਵਿੱਚ ਸ਼ਿਪਿੰਗ ਇਨਕਲੂਡ ਨਹੀਂ ਹੈਗੀ, ਸ਼ਿਪਿੰਗ ਐਕਸਟਰਾ ਹੋ ਜਾਊਗੀ। ਇਹ ਲਾਈਟ ਪੀਚ ਕਲਰ ਦੇ ਉੱਤੇ ਹੈ ਜੀ, ਕੈਮਰਿਕ ਦਾ ਬੇਸ ਹੈ, ਮੋਟਿਫਸ ਬਣੇ ਹੋਏ ਨੇ, ਫਲੋਰਲ ਬੰਚਸ ਇਹਨਾਂ ਦੇ ਬਣੇ ਹੋਏ ਨੇ ਗੁਲਾਬੀ ਤੇ ਪੈਰਟ ਕਲਰ ਦੇ, ਬੜਾ ਸੋਹਣਾ ਇਹ ਭਰਿਆ ਹੋਇਆ ਹੈ ਨਾ। ਤੇ ਇਹਨਾਂ ਦੀ ਜਿਹੜੀ ਬੈਕ ਹੈ ਇਸ ਸੂਟ ਦੀ, ਉਹ ਇਸ ਤਰੀਕੇ ਦੇ ਨਾਲ ਜਾਊਗੀ। ਸੈਲਫ ਸਕਰੀਨ ਪ੍ਰਿੰਟ ਦਾ ਇਹ ਸੂਟ ਹੈ ਜੀ। ਤੇ ਇਹਦੀ ਸਾਰੀ ਬਾਟਮ ਦੇ ਉੱਤੇ ਕੰਮ ਕੀਤਾ ਹੋਇਆ। ਜਿਹੜੇ ਮੈਂ ਪਹਿਲਾਂ ਸੂਟਸ ਦਿਖਾਏ ਨੇ ਉਹਨਾਂ ਦੇ ਬਾਟਮ ਦੇ ਉੱਤੇ ਨਹੀਂ ਕੰਮ ਕੀਤਾ ਹੋਇਆ ਸੀਗਾ, ਇਹਨਾਂ ਦੇ ਬਾਟਮ ਦੇ ਉੱਤੇ ਆ ਸਾਰਾ ਚੈੱਕ ਰਹੂਗਾ, ਸਾਰੇ ਬਾਟਮ ਦੇ ਉੱਤੇ ਚੈੱਕ ਰਹੂਗਾ। ਤੁਸੀਂ ਪਲਾਜ਼ੋ, ਸਟ੍ਰੇਟ ਸਲਵਾਰ, ਪਟਿਆਲਾ ਸ਼ਾਹੀ ਜਿਹੜਾ ਵੀ ਬਣਾਉਣਾ ਉਸ ਦੇ ਤਰੀਕੇ ਦੇ ਨਾਲ ਰਹੂਗਾ। ਸੌਫਟ ਕੋਟਾ ਡੋਰੀਆ ਦਾ ਦੁਪੱਟਾ ਹੈ ਜੀ ਇਹਦਾ, ਪੀਚ ਕਲਰ ਇਹ ਲਾਈਟ ਹੈਗਾ ਸੂਟ ਕੈਮਰਿਕ ਦੇ ਬੇਸ ਦੇ ਉੱਤੇ। ਪ੍ਰਾਈਸ ਇਸ ਦੀ 1800 ਰੁਪਏ ਜੀ, ਪ੍ਰਾਈਸ ਇਸ ਦੀ 1800 ਰੁਪਏ ਹੈ। ਦੁਪੱਟੇ ਦੀ ਲੁੱਕ ਇਸ ਤਰੀਕੇ ਦੇ ਨਾਲ ਜਾਂਦੀ ਹੈ, ਬਹੁਤ ਸੋਹਣਾ ਇਹ ਦੁਪੱਟਾ ਜਾਂਦਾ ਜੀ। ਤੇ ਇਸ ਦੀ ਇਹ ਦੁਪੱਟਾ ਹੈ ਨਾ, ਬੜਾ ਸੋਹਣਾ, ਸਾਰੇ ਪਾਸੇ ਬਾਰਡਰ ਹੈ। 1800 ਇਸ ਦੀ ਪ੍ਰਾਈਸ ਹੈ, ਵਿਦ ਬਾਟਮ ਹੈ ਇਹਦੇ। ਜਿਹੜੇ ਦੂਸਰੇ ਸੂਟ ਸੀਗੇ ਉਹਨਾਂ ਦੇ ਬਾਟਮਸ ਨਹੀਂ ਹੈਗੇ, ਇਹਨਾਂ ਦੇ ਅਗਲੇ ਡਿਜ਼ਾਈਨਸ ਪੈਟਰਨ ਸੇਮ ਹੀ ਨੇ, ਥੋੜਾ ਥੋੜਾ ਫਰਕ ਹੈ। ਬਾਟਮ ਇਹਨਾਂ ਦੀਆਂ ਸੇਮ ਹੀ ਰਹਿਣਗੀਆਂ, ਫਰੰਟ ਦੇ ਵਿੱਚ ਥੋੜਾ ਜਿਹਾ ਫਰਕ ਹੋਊਗਾ। ਜਿਹੜਾ ਇਹ ਸੂਟ ਹੈ ਇਹ ਇਸ ਤਰੀਕੇ ਦੇ ਨਾਲ ਹੈ, ਇਹ ਸਕਿਨ ਕਲਰ ਦੇ ਉੱਤੇ ਹੈ ਜੀ, ਸਕਿਨ ਕਲਰ ਦੇ ਉੱਤੇ ਹੈ। ਕੈਮਰਿਕ ਨਹੀਂ ਇਹਦਾ ਬੇਸ ਹੈਗਾ, ਬੇਸ ਕਾਟਨ ਦਾ ਹੀ ਹੈ। ਹਾਂ, ਕੈਮਰਿਕ ਦਾ, ਸੌਰੀ, ਕੈਮਰਿਕ ਦਾ ਹੀ ਇਹ ਫੈਬਰਿਕ ਹੈ ਜੀ। ਸਕਿਨ ਜੇ ਕਲਰ ਦਾ, ਬਿਸਕਿਟ ਰੰਗਾ ਜਿਹਾ, ਤੇ ਲੁੱਕ ਇਸ ਦੀ ਇਸ ਤਰੀਕੇ ਦੇ ਨਾਲ ਜਾਊਗੀ, ਇਹੀ ਫੁੱਲ ਬਾਜੂ ਤੇ ਆ ਜਾਊਗਾ, ਆ ਬਾਟਮ ਰਹੂਗੀ ਜੀ। ਦੁਪੱਟਾ ਇਸ ਦਾ ਵੀ ਸੌਫਟ ਕੋਟਾ ਡੋਰੀਆ ਦਾ, ਬੜਾ ਸੋਹਣਾ ਇਹ ਦੁਪੱਟਾ ਹੈ। ਪ੍ਰਾਈਸ ਸੇਮ ਰਹੂਗੀ ਜੀ, 1800 ਰੁਪਇਆ, ਹਨਾ। ਇਹਨਾਂ ਦੀ ਸਭ ਦੀ ਪ੍ਰਾਈਸ 1800 ਰੁਪਇਆ ਹੀ ਰਹੂਗੀ। ਇਹ ਬਚੇ ਹੋਏ ਸੀਗੇ ਤਾਂ ਅਸੀਂ ਇਹਨਾਂ ਨੂੰ ਹੁਣ ਸੇਲ ਆਊਟ ਤੇ ਕਰ ਰਹੇ ਹਾਂ। ਫੈਬਰਿਕ ਬਚਿਆ ਸੀਗਾ ਸਾਡੇ ਕੋਲੇ, ਹਜੇ ਖੋਲੀਆਂ ਵੀ ਨਹੀਂ ਤਹਾਂ ਹੈਗੀਆਂ ਇਹਨਾਂ ਦੀਆਂ, ਤਾਂ ਅਸੀਂ ਸੋਚਿਆ ਕਿ ਫੈਬਰਿਕ ਨੂੰ ਯੂਟਿਲਾਈਜ਼ ਕਰ ਲਈਏ। ਤਾਂ ਆਹ ਚੀਜ਼ ਹੈ, ਇਹਦਾ ਬਾਰਡਰ ਹੈ, 1800 ਇਸ ਦੀ ਪ੍ਰਾਈਸ ਰਹੂਗੀ। ਅਗਲਾ ਹੈਗਾ ਜੀ ਆਈਸੀ ਬਲੂ ਦੇ ਉੱਤੇ ਹੈ। ਇਹ ਥੋੜਾ ਜਿਹਾ ਗਫ ਹੈ ਫੈਬਰਿਕ, ਜਿਹੜੇ ਦੂਸਰੇ ਨੇ ਉਹ ਗਫ ਨਹੀਂ ਸੀਗੇ, ਉਹ ਮਤਲਬ ਕਾਟਨ ਨੇ, 100% ਕਾਟਨ ਨੇ, ਜਿਹੜੀ ਐਕਸਟ੍ਰੀਮ ਗਰਮੀਆਂ 'ਚ ਪਾਉਣ ਵਾਲੇ ਨੇ, ਹਨਾ। ਜਿਹੜਾ ਗਫ ਫੈਬਰਿਕ ਹੈ, ਮੈਂ ਤੁਹਾਨੂੰ ਉਹ ਵੀ ਦੱਸੀ ਜਾਂਦੀ ਹਾਂ ਕਿ ਇਹ ਗਫ ਹੈ, ਇਹ ਅੱਗੇ ਵੀ ਹੁਣ ਥੋੜੇ ਸੀਜ਼ਨ 'ਚ ਪੈ ਸਕਦਾ। ਆਈਸੀ ਬਲੂ ਦੇ ਉੱਤੇ ਕੀਤਾ ਹੋਇਆ ਜੀ ਇਹ, ਤੇ ਫਰੰਟ ਇਸ ਦਾ ਇਸ ਤਰੀਕੇ ਦੇ ਨਾਲ ਹੋਊਗਾ, ਸਾਰਾ 'ਚ ਜਾਲ ਰਹਿਣਾ ਪਰਨਾ, ਤੇ ਆ ਹੇਠੋਂ ਬਾਟਮ ਆਊਗਾ। ਬੈਕ ਤੇ ਇਹਦੇ ਤੇ ਸੈਲਫ ਆਊਗਾ ਇਸ ਤਰੀਕੇ ਦੇ ਨਾਲ ਜੀ, ਤੇ ਬਾਟਮ ਤੇ ਵੀ ਇਸ ਦੇ ਇਸ ਤਰੀਕੇ ਦੇ ਨਾਲ ਰਹੂਗਾ, ਠੀਕ ਹੈ। ਦੁਪੱਟਾ ਇਸ ਦਾ ਸੌਫਟ ਕੋਟਾ ਡੋਰੀਏ ਦਾ ਰਹੂਗਾ ਜੀ। ਪ੍ਰਾਈਸ ਇਸ ਦੀ ਵੀ ਸਿਮਿਲਰ ਹੀ ਹੈ, 1800 ਰੁਪਇਆ। ਸੇਮ ਪ੍ਰਾਈਸ ਤੇ ਥਰੋ ਅਵੇ ਪ੍ਰਾਈਸਿਸ ਨੇ, 1800 ਰੁਪਇਆ ਇਸ ਦੀ ਪ੍ਰਾਈਸ ਹੈ। ਫੋਰ ਸਾਈਡਡ ਚੈੱਕ ਦਾ ਬਾਰਡਰ ਹੈ, ਸੈਂਟਰ ਦੇ ਵਿੱਚ ਮੋਟਿਫਸ ਬਣੇ ਹੋਏ ਨੇ, ਬਹੁਤ ਸੋਹਣੇ ਸੂਟਸ ਨੇ। ਜੇ ਸੂਟਸ ਤੁਹਾਨੂੰ ਚੰਗੇ ਲੱਗੇ ਨੇ, ਪਲੀਜ਼ ਇਹ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, ਸਭ ਆਪਦੇ WhatsApp status ਦੇ ਉੱਤੇ ਸ਼ੇਅਰ ਕਰ ਲਿਓ, ਸਕਰੀਨਸ਼ਾਟ ਲੈ ਲਿਓ, ਸ਼ੇਅਰਿੰਗ ਦਾ ਵੀ ਸੈਂਡ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।